ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਹੈ ਨਾ ਸਵੇਰ ਦਾ ਟਾਈਮ ਸੀਗਾ ਪੌਣੇ ਸੱਤ ਦਾ, ਤੇ ਆਪਾਂ ਬੈੱਡ ਸ਼ੀਟਾਂ ਚੱਕੀਆਂ ਸੀ ਸਾਰੇ ਕਮਰਿਆਂ ਚੋਂ ਵੀ, ਦੋਨਾਂ ਚੋਂ, ਤੇ ਇੱਧਰ ਬਰਾਂਡੇ ਵਾਲੇ ਬੈੱਡਾਂ ਦੀਆਂ ਵੀ ਦੋਨਾਂ ਦੀਆਂ, ਤੇ ਇੱਕ ਜਿਹੜੀ ਆਪਾਂ ਏਸੀ ਵਾਲੇ ਕਮਰੇ 'ਚ ਉੱਪਰ ਲੈ ਕੇ ਗਰਮ ਸ਼ੀਟ, ਗਰਮ ਬੈੱਡ ਸ਼ੀਟ ਹੀ ਆ ਉਹ, ਉਸੇ ਉਹੀ ਲੈ ਲਈਦੀ ਆ। ਭਾਰਾ ਕੰਬਲ ਤਾਂ ਲੈ ਨਹੀਂ ਹੁੰਦਾ ਜੀ, ਉਹ ਹੌਲੀ ਜਿਹੀ ਹੈ ਜਰਾ ਕੁ, ਉਹ ਲੈ ਲਈਦੀ ਆ। ਉਹ ਸਾਰੀਆਂ ਚਾਦਰਾਂ ਆਪਾਂ ਅੱਜ ਧੋਵਾਂਗੇ। ਲਓ ਜੀ, ਇੱਥੇ ਬਾਹਰ ਸੂਰਜ ਦੇਖੋ, ਚੜ੍ਹਦੇ ਦਿਨ ਨੂੰ ਐਨ ਤਪਸ਼ ਚੜ੍ਹ ਜਾਂਦੀ ਜੀ। ਇੱਥੇ ਆਪਣੇ ਬਰਾਂਡੇ 'ਚ ਚੜ੍ਹਦੀ ਧੁੱਪ ਆ ਜਾਂਦੀ ਆ, ਤੇ ਅੱਜ ਧੁੱਪ ਸੀਗੀ, ਸੂਰਜ ਨਿਕਲਿਆ ਸੀ, ਤੇ ਤਾਂ ਕਰਕੇ ਆਪਾਂ ਫਿਰ ਬਾਰੀਆਂ ਖੋਲ੍ਹ ਦਿੱਤੀਆਂ ਇੱਧਰਲੀਆਂ ਤਾਕੀਆਂ ਏਸੀ ਵਾਲੇ ਕਮਰੇ ਦੀਆਂ, ਕਿ ਚਲੋ ਇੱਥੇ ਮਾੜੀ ਮੋਟੀ ਧੁੱਪ ਪਊਗੀ, ਫਿਰ ਸਲਾਬਾ ਜਿਹਾ ਨਹੀਂ, ਸਮੈਲ ਜਿਹੀ ਨਹੀਂ ਆਉਂਦੀ ਸਲਾਬੇ ਦੀ। ਦਰਵਾਜ਼ੇ ਤਾਕੀਆਂ ਖੋਲ੍ਹ ਦਿੱਤੇ ਸੀਗੇ। ਲਓ ਜੀ, ਆਪਾਂ ਸਫਾਈਆਂ ਦਾ ਸਾਰਾ ਨਿਬੜ ਗਿਆ ਸੀਗਾ, ਤੇ ਇੱਧਰ ਜੌਹਲ ਸਾਹਿਬ ਹੁਣੀ ਪਏ ਆ, ਤੇ ਇਹ ਵੀ ਚਾਦਰ ਆਪਾਂ ਮੋਟਰਸਾਈਕਲ ਵਾਲੀ ਵੀ ਧੋਵਾਂਗੇ, ਇਹ ਵੀ ਥੋੜ੍ਹੀ ਹੋਈ ਗੰਦੀ ਜੀ। ਲਓ ਜੀ, ਕੱਪੜੇ ਆਪਣੇ ਪਾਉਣ ਵਾਲੇ ਜਿਹੜੇ ਰਾਤ ਹੀ ਧੋ ਲਏ ਸੀਗੇ ਤੇ ਸੁੱਕੇ ਨਹੀਂ ਸੀ, ਇਹ ਵੀ ਆਪਾਂ ਸਟੈਂਡ ਬਾਹਰ ਕਰ ਦਿੱਤਾ, ਤੇ ਚਾਦਰਾਂ ਆਪਣੀਆਂ ਧੋਤੀਆਂ ਗਈਆਂ ਜੀ। ਵਿੱਚ ਮੈਂ ਰੋਟੀ ਪਕਾਉਣ ਲੱਗ ਗਈ ਸੀ, ਵੀਡੀਓ ਨਹੀਂ ਬਣੀ। ਤੇ ਲਓ ਜੀ, ਇੱਥੇ ਸਵੇਰ ਦੁਪਹਿਰ ਦਾ ਸੀਗਾ ਪੌਣੇ ਕੁ ਬਾਰਾਂ ਦਾ ਟਾਈਮ, ਜਦੋਂ ਮੈਂ ਕੱਪੜੇ ਬਾਹਰੋਂ ਤਾਰਾਂ ਤੋਂ ਲਾਹ ਲਏ ਸੀਗੇ, ਸੁੱਕੇ ਸੀ। ਬੱਦਲ ਦਾ ਰੁੱਖ ਰਵਾਨ ਜਿਹਾ ਹੋ ਗਿਆ ਸੀ, ਕਾਫੀ ਬੱਦਲ ਹੋ ਗਿਆ ਸੀਗਾ। ਤੇ ਫਿਰ ਮੈਂ ਕਿਹਾ ਚਲੋ ਕੱਪੜੇ ਇੱਥੇ ਏਸੀ ਵਾਲਾ ਕਮਰਾ ਠੰਡਾ ਰਹਿੰਦਾ ਜੀ ਦਿਨੇ, ਕਿਤੇ ਬਾਹਲਾ ਜ਼ਿਆਦਾ ਗਰਮੀ ਲੱਗੇ ਫਿਰ ਆਪਾਂ ਘੰਟਾ ਖੰਡ ਚਲਾ ਵੀ ਲਈਦਾ ਏਸੀ, ਇੱਕ ਡੇਢ ਦੋ ਵਜੇ ਇੱਥੇ ਕੀ, ਫਿਰ ਬਾਅਦ ਵਿੱਚ ਵੀ ਚਲੋ ਕਮਰਾ ਠੰਡਾ ਰਹਿੰਦਾ ਜਦ ਤੱਕ ਆਪਾਂ ਧਾਰਾਂ ਚੋਣ ਜਾਣਾ ਹੁੰਦਾ। ਇੱਥੇ ਚਾਦਰਾਂ ਦੀਆਂ ਤਹਿਆਂ ਲਾ ਲਾਂਗੇ, ਪਾਉਣ ਵਾਲੇ ਕੱਪੜਿਆਂ ਦੀਆਂ ਮੈਂ ਤਹਿਆਂ ਲਾ ਕੇ ਪਹਿਲਾਂ ਉਹ ਬੈੱਡ ਦੇ ਤੇ ਸੋਫੇ ਦੇ ਬਾਹੀਆਂ ਜਿਹੀਆਂ 'ਤੇ ਰੱਖ ਦਿੱਤੇ ਸੀਗੇ। ਇੱਥੇ ਆਪਣੇ ਕੋਲ ਅਰਜਨ ਆ ਗਿਆ ਸੀ ਅੰਦਰ, ਉਹ ਵੀ ਨਹਾ ਨਹਾ ਕੇ ਆਇਆ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਨਹਾ ਲਾ ਤੇ ਫਿਰ ਬਾਅਦ ਵਿੱਚ ਉੱਥੇ ਅੰਦਰ ਹੀ ਆ ਜਾਈਂ ਪੁੱਤ, ਕਿਉਂਕਿ ਬਾਹਰ ਜੀ ਗਰਮੀ ਬਹੁਤ ਆ। ਉਹ ਤਾਂ ਕਹਿੰਦਾ ਮੈਂ ਬਾਹਰ ਉੱਥੇ ਕੂਲਰ ਲਾ ਕੇ ਪੈ ਜਾਂਦਾ ਜਾਂ ਪੱਖਾ ਲਾ ਕੇ ਪੈ ਜਾਂਦਾ। ਤੇ ਨਿਆਣਾ ਨਾਲੇ ਤਾਂ ਇਕੱਲਾ ਜਿਹਾ ਹੁੰਦਾ ਆ, ਨਾਲੇ ਫਿਰ ਇਹਨੇ ਖੇਡੀ ਜਾਣਾ ਹੁੰਦਾ। ਕਈ ਵੇਲੇ ਕੂਲਰ ਪੱਖਾ ਵੀ ਨਹੀਂ ਲਾਉਂਦਾ, ਖੇਡਣ 'ਚ ਧਿਆਨ ਰੱਖਦਾ ਤੇ ਗਰਮੀਓ ਗਰਮੀ ਹੋਇਆ ਰਹਿੰਦਾ ਆ। ਫਿਰ ਨਿਆਣੇ ਦਾ ਨਹਾਤੇ ਦਾ ਵੀ ਕੋਈ ਫਾਇਦਾ ਨਹੀਂ ਹੈ ਨਾ। ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ 'ਤੇ। ਜੋ ਵੀ ਭੈਣ ਭਰਾ ਆਪਣੇ ਚੈਨਲ 'ਤੇ ਪਹਿਲਾਂ ਆਪਣੇ ਚੈਨਲ ਦੇ ਨਾਲ ਜੁੜੇ ਆ ਤੇ ਜੋ ਵੀ ਹੁਣ ਨਿਊ ਆਏ ਭੈਣ ਭਰਾ, ਸਾਰਿਆਂ ਦਾ ਧੰਨਵਾਦ ਜੀ। ਤੁਸੀਂ ਵੀਡੀਓ ਨੂੰ ਦੇਖਦੇ ਆ, ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਮੇਰੀਆਂ ਭੈਣਾਂ ਤੇ ਵੀਰ।
ਸਾਰਿਆਂ ਦਾ ਧੰਨਵਾਦ ਜੀ। ਜਿਹੜੇ ਭੈਣ ਭਰਾ ਨਵੇਂ ਆਏ ਚੈਨਲ 'ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਲਓ ਜੀ, ਆਪਾਂ ਇੱਦਾਂ ਚਾਦਰਾਂ ਦੇ ਨਾਲ ਹੀ ਆਪਾਂ ਸਿਰਹਾਣੇ ਵਿੱਚ ਤੈਅ ਕਰਕੇ ਰੱਖ ਦਈਦੇ ਆ, ਕਿਉਂਕਿ ਕਈ ਵੇਲੇ ਇੱਦਾਂ ਹੋ ਜਾਂਦੀ ਹੈ ਵੀ ਜੇ ਬੈੱਡ 'ਚ ਰੱਖੀਆਂ ਹੋਣ, ਕੋਈ ਇੱਕ ਚੀਜ਼ ਆਪਾਂ ਹੋਰ ਕੱਢਣੀ ਹੋਵੇ ਤਾਂ ਚਾਦਰਾਂ ਹੇਠ ਉੱਪਰ ਹੋ ਜਾਂਦੀਆਂ, ਫਿਰ ਸਿਰਹਾਣੇ ਨਹੀਂ ਲੱਭਦੇ ਛੇਤੀ ਮੈਨੂੰ ਤਾਂ। ਵੀ ਜਿੰਨਾ ਮਰਜ਼ੀ ਟਿਕਾ ਕੇ ਚਾਦਰਾਂ ਰੱਖ ਲਓ ਸਮਾਨ, ਫਿਰ ਵੀ ਇੱਦਾਂ ਹੀ ਅਲਮਾਰੀ ਵਿੱਚ ਹੈ ਜੀ। ਅਲਮਾਰੀ 'ਚ ਆਪਾਂ ਕੱਪੜੇ ਐਨ ਕਿੰਨੇ ਸਜਾ ਕੇ ਰੱਖੀਦੇ ਆ, ਅਤੇ ਕਿਸੇ ਵੇਲੇ ਇੰਨੀ ਕਾਹਲੀ ਹੁੰਦੀ, ਕੋਈ ਕਾਹਲ ਕਾਹਲ ਵਿੱਚ ਇੱਕ ਕੱਪੜਾ ਆਪਾਂ ਨੂੰ ਨਹੀਂ ਲੱਭਦਾ, ਸਾਰੇ ਉਥਲ ਪੁਥਲ ਹੋ ਜਾਂਦੇ ਆ ਜੀ। ਲਓ ਜੀ, ਇਹ ਸ਼ੀਟ ਜਿਹੜੀ ਬੈੱਡ ਸ਼ੀਟ ਆ, ਇਹ ਸਿਆਲਾਂ ਨੂੰ ਆਪਾਂ ਵਿਛਾਈ ਦੀ ਆ। ਐਤਕੀ ਇਹ ਅਸੀਂ ਉੱਪਰ ਇਹ ਲੈ ਲਈ ਏਸੀ ਵਾਲੇ ਕਮਰੇ 'ਚ ਜਦੋਂ ਪੈਂਦੇ ਆ ਰਾਤ ਨੂੰ, ਕਿਉਂਕਿ ਜ਼ਿਆਦਾ ਹੈਵੀ ਜਿਹੇ ਕੰਬਲ ਵੀ ਨਹੀਂ ਲਏ ਹੁੰਦੇ। ਹੈ ਤਾਂ ਸਹੀ ਸਾਡੇ ਕੋਲ ਹਲਕੇ ਕੰਬਲ ਵੀ, ਮੈਂ ਘੋਲ ਕਰ ਲਈ ਪੇਟੀ 'ਚੋਂ ਕੱਢਣ ਦੀ। ਮੈਂ ਕਿਹਾ ਚਲੋ ਇਹਦਾ ਕਿਹੜਾ ਕੁਛ ਘਸ ਜਾਣਾ ਹੈ ਨਾ। ਇਹ ਚਾਰ ਪੰਜ ਸਾਲ ਹੋ ਗਏ ਐਸੀਆਂ ਹੀ ਆ, ਐਨ ਉੱਦਾਂ ਹੀ ਪਈਆਂ ਆ। ਮੋਟੀਆਂ ਚਾਦਰਾਂ ਤਾਂ ਜੀ ਥੋੜ੍ਹਾ ਟਾਈਮ ਹੀ ਵਿਛਦੀਆਂ ਆ, ਦੋ ਤਿੰਨ ਦੋ ਤਿੰਨ ਮਹੀਨੇ। ਆ ਕੋਟਨ ਦੀਆਂ ਤਾਂ ਸਦਾ ਬਹਾਰ ਹੀ ਵਿਛਾਉਣੀਆਂ ਪੈਂਦੀਆਂ ਜੀ। ਅਤੇ ਇੱਥੇ ਠੰ ਠੰਡੇ ਕਮਰੇ ਦਾ ਆਪਾਂ ਲਾਲਚ ਕੀਤਾ ਵੀ ਇੱਥੇ ਬਹਿ ਕੇ ਨਾਲੇ ਤਾਂ ਕੱਪੜੇ ਤੈਅ ਹੋ ਜਾਣਗੇ, ਤੈਅ ਲੱਗ ਜਾਊਗੀ ਕੱਪੜਿਆਂ ਦੀ, ਅਤੇ ਨਾਲੇ ਆਪਣਾ ਕੰਮ ਨਿਬੜਦਾ ਹੈ ਜੀ। ਨਹੀਂ ਤਾਂ ਫਿਰ ਸ਼ਾਮ ਨੂੰ ਕਿੰਨੇ ਕੰਮ ਇਕੱਠੇ ਹੋ ਜਾਂਦੇ ਆ। ਇਹਨਾਂ ਦੋ ਤਿੰਨਾਂ ਬੈੱਡਾਂ 'ਤੇ ਬੇਸ਼ੱਕ ਕੋਈ ਨਹੀਂ ਪੈਂਦਾ, ਦੀਵਾਨ ਬੈੱਡ 'ਤੇ ਵੀ ਦੋ ਜਿਹੜੇ ਡਬਲ ਬੈੱਡ ਆ, ਇੱਕ ਬਰਾਂਡੇ ਵਿੱਚ, ਜਿਹੜਾ ਉਰੇ ਆ ਬਰਾਂਡੇ ਵਿੱਚ ਬਾਥਰੂਮਾਂ ਵਾਲੀ ਸਾਈਡ ਬੈੱਡ, ਉਹਦੇ 'ਤੇ ਤਾਂ ਚਲੋ ਦਿਨੇ ਬਹਿ ਉੱਠ ਹੋ ਜਾਂਦਾ, ਉਹ ਚਾਦਰ ਚਲੋ ਮੰਨਿਆ ਖਰਾਬ ਹੋ ਜਾਂਦੀ ਹੈ। ਆਹ ਦੂਜੀਆਂ ਤਾਂ ਵੈਸੇ ਹੀ ਘੱਟਾ ਜਿਹਾ ਥੋੜ੍ਹੇ ਕੁ ਦਿਨੀ ਚਾਦਰਾਂ ਦੇ ਉੱਪਰ ਝਾਕਣ ਲੱਗ ਜਾਂਦਾ ਜੀ। ਰੋਜ਼ ਡੇਲੀ ਝਾੜ ਝਾੜ ਵਿਛਾਉਣੀਆਂ ਹੁੰਦੀਆਂ ਆ, ਪਰ ਫਿਰ ਵੀ ਹੋਰ ਤਰ੍ਹਾਂ ਹੁੰਦਾ ਰਹਿੰਦਾ। ਇੱਕ ਹੁਣ ਸਲਾਬਾ ਸਲਾਬਾ ਜਿਹਾ ਸਾਰੇ ਕਮਰਿਆਂ 'ਚ ਹੋ ਜਾਂਦਾ ਆ, ਅਤੇ ਉਹਦੇ ਕਰਕੇ ਵੀ ਇੱਦਾਂ ਲੱਗਦਾ ਰਹਿੰਦਾ ਜਦੋਂ ਚਾਦਰਾਂ ਵੀ ਸਲਾਬੀਆਂ ਸਲਾਬੀਆਂ ਜਿਹੀਆਂ ਹੁੰਦੀਆਂ ਆ। ਅੱਜ ਜੀ ਇਹ ਬੈੱਡ ਸ਼ੀਟਾਂ ਧੋਤੀਆਂ, ਸਾਫ਼ ਸਫਾਈਆ ਕੀਤਾ ਅਤੇ ਆਪਾਂ ਸਵੇਰੇ ਅੱਜ ਸਿੰਪਲ ਪਰੌਂਠੇ ਚਟਨੀ ਨਾਲ ਖਾ ਲਏ ਸੀਗੇ ਪਕਾ ਕੇ, ਅਤੇ ਫਿਰ ਦਾਲ ਆਪਣੇ ਕੋਲ ਪਈ ਸੀਗੀ, ਅੱਜ ਆਪਾਂ ਹੋਰ ਕੁਛ ਨਹੀਂ ਬਣਾਇਆ। ਫਿਰ ਜੌਹਲ ਸਾਹਿਬ ਕਹਿੰਦੇ ਹੈਗੀ ਆ ਦਾਲ ਤਾਂ ਇਹਦੇ ਨਾਲ ਖਾ ਲੈਂਦੇ, ਕੋਈ ਗੱਲ ਨਹੀਂ, ਨਾ ਬਣਾਓ ਕੁਛ। ਕੁਛ ਸੀ ਅੱਜ ਇੱਦਾਂ ਵੀ ਮੇਰੇ ਗਰਦਨ ਨੂੰ ਪ੍ਰੋਬਲਮ ਜਿਹੀ ਸੀਗੀ, ਪਤਾ ਨਹੀਂ ਤਾਂ ਮੈਂ ਸਿਰਹਾਣਾ ਲੈ ਕੇ ਪੈ ਗਈ ਰਾਤ, ਉਹਦੇ ਕਰਕੇ ਹੋ ਗਿਆ। ਕੰਮ ਤਾਂ ਮੈਂ ਕਰਦੀ ਫਿਰਦੀ ਸੀਗੀ, ਜਦੋਂ ਮੈਂ ਕੱਪੜੇ ਧੋਤੇ ਉਹ ਤਾਂ ਮੈਂ ਕਾਲਰ ਲਾ ਕੇ ਧੋਤੇ ਜੀ। ਅਤੇ ਇੱਥੇ ਫਿਰ ਜਦੋਂ ਨਹਾ ਕੇ ਆਈ ਫਿਰ ਕਾਲਰ ਮੈਂ ਨਹੀਂ ਲਾਇਆ, ਮੈਨੂੰ ਆਪਣੇ ਆਪ ਨੂੰ ਥੋੜ੍ਹਾ ਠੀਕ ਲੱਗਾ, ਐਕਸਰਸਾਈਜ਼ ਜਿਹੀ ਕੀਤੀ ਅਤੇ ਦਰਦ ਘਟਿਆ ਸੀਗਾ ਕੁਛ।
ਕਈ ਕਈ ਵੇਲੇ ਤਾਂ ਬਹੁਤ ਸਰੀਰ ਨੂੰ ਵੀਕਨੈਸ ਜਿਹੀ ਮਹਿਸੂਸ ਹੁੰਦੀ ਆ, ਕਈ ਵੇਲੇ ਬੜਾ ਸੋਹਣਾ ਸਰੀਰ ਹੁੰਦਾ ਆ। ਅਤੇ ਇੱਕ ਭੈਣ ਨੇ ਕਮੈਂਟ ਕੀਤਾ ਸੀਗਾ, ਮੈਂ ਕਿਹਾ ਸੀ ਵੀ ਬੰਦੇ ਤਾਂ ਖੂਹ ਤੋਂ ਆ ਕੇ ਕਹਿ ਦਿੰਦੇ ਆ ਵੀ ਤੁਸੀਂ ਕੀ ਕੀਤਾ, ਤੁਸੀਂ ਕੀ ਕੀਤਾ, ਵੀ ਆਪਣੀ ਜਿੰਨਾ ਮਰਜ਼ੀ ਜਨਾਨੀਆਂ ਕੰਮ ਕਰ ਲੈਣ, ਬੰਦੇ ਇੱਦਾਂ ਕਹਿ ਦਿੰਦੇ ਆ ਜੀ। ਭੈਣੇ ਉਹ ਕਹਿੰਦੇ ਵੀ ਸਾ ਨਹੀਂ, ਬੰਦੇ ਤਾਂ ਬਹੁਤ ਰਿਸਪੈਕਟ ਕਰਦੇ ਜੀ, ਮੈਂ ਮੰਨਿਆ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ ਵੀ ਸਾਰੇ ਇੱਕੋ ਜਿਹੇ ਆ, ਪਰ ਮੈਂ ਆਪਣੀ ਗੱਲ ਦੱਸੀ ਸੀਗੀ। ਸਾਡੇ ਤਾਂ ਝੱਟ ਕਹਿ ਦਿੰਦੇ ਆ ਤੁਸੀਂ ਕੀ ਕਰਦੀਆਂ ਸੀਗੀਆਂ ਘਰ, ਹੈ ਨਾ। ਹਰ ਇੱਕ ਕੋਈ ਨਹੀਂ ਇੱਦਾਂ ਦਾ ਹੁੰਦਾ। ਲਓ ਜੀ, ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਆਪਾਂ ਅੱਜ ਕੋਈ ਦਾਲ ਸਬਜ਼ੀ ਨਹੀਂ ਸੀ ਬਣਾਉਣੀ, ਸਿਰਫ ਫੁਲਕੇ ਪਕਾਉਣੇ ਸੀਗੇ ਅਤੇ ਉਹ ਆਪਾਂ ਲਾਵਾਂਗੇ ਜਿਹੜੇ ਪੰਜ ਸੱਤ ਫੁਲਕੇ ਪਕਾਉਣੇ ਆ। ਹੋਰ ਜੀ, ਮੈਂ ਕਿਸੇ ਨੂੰ ਹੋਰ ਨੂੰ ਨਹੀਂ ਕਿਹਾ ਸੀ, ਕੋਈ ਜ਼ਰੂਰੀ ਨਹੀਂ ਵੀ ਸਾਰੇ ਇੱਦਾਂ ਦੇ ਹੁੰਦੇ ਆ। ਹਰ ਇੱਕ ਦਾ ਆਪੋ ਆਪਣਾ ਸੁਭਾਅ ਹੁੰਦਾ ਜੀ ਅਤੇ ਆਪੋ ਆਪਣਾ ਘਰ ਦਾ ਰਹਿਣ ਸਹਿਣ ਢੰਗ ਤਰੀਕਾ ਹੁੰਦਾ ਆ। ਅਤੇ ਸਾਡੇ ਤਾਂ ਬਸ ਇੱਦਾਂ ਕਹਿ ਦਿੰਦੇ ਆ, ਮੈਂ ਤਾਂ ਉਹੀ ਆਪਾਂ ਰਿਐਲਿਟੀ ਦੱਸਦੇ ਹਾਂ ਜੀ, ਆਪਾਂ ਕਿਹੜਾ ਕੋਲੋਂ ਗੱਲਾਂ ਬਣਾ ਕੇ ਦੱਸਦੇ ਹੈ ਨਾ। ਜੇ ਕੋਈ ਗੱਲ ਕਹਿ ਦਈਏ ਤੂੰ ਕੀ ਕਰਦੀ ਸੀ ਘਰ, ਝੱਟ ਕਹਿ ਦਿੰਦੇ ਆ। ਖੁੱਲ੍ਹੇ ਸੁਭਾਅ ਆ ਜੀ, ਕਹਿ ਲੈਂਦੇ ਆ। ਅਤੇ ਬਾਕੀ ਉਹੀ ਉੱਥੇ ਗੱਲ ਆ ਜਾਂਦੀ ਹੈ ਵੀ ਆਪੋ ਆਪਣੇ ਪਿੰਡਾਂ ਦਾ, ਆਪੋ ਆਪਣੇ ਘਰਾਂ ਦਾ, ਆਪੋ ਆਪਣਾ ਰਹਿਣ ਸਹਿਣ ਵੱਖਰਾ ਵੱਖਰਾ ਹੁੰਦਾ ਜੀ ਸਭ ਦਾ। ਸਾਡੇ ਜਦੋਂ ਕੰਮ ਕਰਾਉਣਾ ਆ ਤਾਂ ਨਾਲ ਕਰਾ ਵੀ ਦੇਣਗੇ, ਪਰ ਨਹੀਂ ਤਾਂ ਨਹੀਂ ਬਾਹਲਾ ਨਹੀਂ ਕਹਿਣਾ ਅਸੀਂ ਖੂਹ ਨੂੰ ਚੱਲੇ ਹਾਂ। ਫਿਰ ਆਪ ਨੂੰ ਵੀ ਹੁੰਦਾ ਵੀ ਚਲੋ ਖੂਹ ਤੋਂ ਥੱਕ ਹਾਰ ਕੇ ਆਏ ਹੈ ਨਾ। ਅਤੇ ਨਾਲੇ ਜੌਹਲ ਸਾਹਿਬ ਕਹਿੰਦੇ ਤੈਨੂੰ ਯਕੀਨ ਤਾਂ ਕਿਸੇ 'ਤੇ ਹੈ ਹੀ ਨਹੀਂ ਕੰਮ ਕੀਤੇ 'ਤੇ, ਤੂੰ ਦੋਹਰੀ ਵਾਰੀ ਆਪ ਉਸ ਕੰਮ ਨੂੰ ਦੁਬਾਰਾ ਹੱਥ ਫੇਰਨਾ ਹੁੰਦਾ, ਉਹਦੇ ਨਾਲੋਂ ਬਿਹਤਰ ਆ ਵੀ ਆਪ ਹੀ ਕਰੀ ਜਾਓ ਕੰਮ ਹੌਲੀ ਹੌਲੀ। ਲਓ ਜੀ, ਇੱਥੇ ਪ੍ਰਸ਼ਾਦੇ ਪਾਣੀ ਪਕਾ ਲਾਂਗੇ। ਸੋਰੀ ਜੀ, ਕਹਿ ਹੋ ਜਾਂਦਾ ਪ੍ਰਸ਼ਾਦਾ ਪਾਣੀ, ਪੱਕਦਾ ਤਾਂ ਪ੍ਰਸ਼ਾਦਾ ਹੀ ਹੈ ਜੀ, ਪਾਣੀ ਨੇ ਤਾਂ ਕੀ ਪੱਕਣਾ ਹੈ ਨਾ। ਅਤੇ ਹੋਰ ਜੀ, ਜੇ ਵੀਡੀਓ ਚੰਗੀ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਗਰਮੀ ਤਾਂ ਜੀ ਅੱਜ ਵੀ ਬਹੁਤ ਸੀਗੀ, ਬੱਦਲ ਹੋ ਜਾਂਦੇ ਸੀ, ਹਟ ਜਾਂਦੇ ਸੀ। ਕੱਲ੍ਹ ਦਾ ਮੀਂਹ ਪੈ ਕੇ ਜ਼ਿਆਦਾ ਹੀ ਕੁਛ ਹੋ ਗਿਆ। ਪਹਿਲਾਂ ਚਲੋ ਜਿਹੜੀ ਗਰਮੀ ਸੀਗੀ ਸੀਗੀ, ਕੱਲ੍ਹ ਦੇ ਮੀਂਹ ਨੇ ਤਾਂ ਬਾਹਲੀ ਜ਼ਿਆਦਾ ਭੜਾਸ ਜਿਹੀ ਕੱਢ ਦਿੱਤੀ ਧਰਤੀ ਦੀ, ਬਾਹਲਾ ਹੀ ਫੜਦੈ ਜਿਹਾ ਉੱਠਿਆ ਪਿਆ ਆ।
ਇੰਨੀ ਗਰਮੀ ਆਉਂਦੀ ਆ ਵੀ ਸਿਰ ਭਾਵੇਂ ਰੋਜ਼ ਕੇਸੀ ਇਸ਼ਨਾਨ ਕਰੋ ਫੇਰ ਆ ਠੀਕ, ਨਹੀਂ ਤਾਂ ਸਿਰ ਵੀ ਇੱਦਾਂ ਹੋ ਜਾਂਦੇ ਆ ਗਰਮੀ ਦੇ ਨਾਲ ਵੀ ਵਾਲ ਜੁੜੇ ਜੁੜੇ ਜਿਹੇ ਹੋਏ ਹੀ ਜਾਂਦੇ ਆ। ਹੋਰ ਤਰ੍ਹਾਂ ਆਪਣੇ ਆਪ ਨੂੰ ਵੀ ਘੋਲ ਆਉਂਦੀ ਜਦੋਂ ਜੂੜਾ ਖੋਲ੍ਹ ਕੇ ਖੁੱਲ੍ਹਦਾ ਕਿਤੇ ਤਾਂ ਉਹਨੂੰ ਦੁਬਾਰਾ ਕਰਨਾ, ਮੈਨੂੰ ਤਾਂ ਹੋਰ ਤਰ੍ਹਾਂ ਚਿਪ ਚਿਪ ਜਿਹੀ ਲੱਗਦੀ ਰਹਿੰਦੀ ਵਾਲਾਂ ਨੂੰ। ਇਹ ਲਈ ਤੀਸਰੇ ਦਿਨ ਤਾਂ ਸਿਰ ਨਹਾਉਣਾ ਹੀ ਪੈਂਦਾ ਜੀ, ਤੀਸਰੇ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ ਜੀ।